ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਝੰਜੀਆਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਗਗਨਦੀਪ ਸਿੰਘ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਵਿੱਚ ਤੁਹਾਨੂੰ ਟੋਟਲ ਝੋਟੀਆਂ ਦੇ ਛੇ ਵਿਖਾਉਣੀਆਂ ਹੈ। ਇੱਕ ਝੋਟੀ ਉਹ ਜਿਹੜੀ ਐਂਡ ਤੇ ਵੱਜੀ ਉਹ ਵਿਕ ਗਈ ਆ। ਹੁਣ ਪੰਜ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ। ਸਾਰੀਆਂ ਲਗਭਗ ਤਾਜ਼ੀਆਂ ਹੀ ਸੂਈਆਂ, ਥੋੜੇ ਦਿਨਾਂ ਦੀਆਂ ਸੂਈਆਂ ਵਾ, ਤੇ ਇੱਕ ਤੇ ਬਿਲਕੁਲ ਅਜੇ ਹੁਣੇ ਹੀ ਸੂਈ ਆ, ਜੇ ਇਹਦੀ ਜੇਰ ਵੀ ਪੈਣ ਵਾਲੀ ਆ, ਅਜੇ ਹੁਣੇ ਹੀ ਬੱਚਾ ਕੱਢਿਆ ਵਾ ਜਿਹੜਾ ਇਹਨੇ, ਤੇ ਚੰਗੀ ਤਿਆਰ ਹੋਈ ਆ ਥੱਲੇ ਇਹ ਵੀ ਪੂਰੀ ਬਣ ਗਈ ਆ। ਆਹ ਬੱਚਾ ਇਹਦਾ ਅਜੇ ਅਜੇ ਹੁਣੇ ਹੀ ਸੂਈ ਆ। ਤੇ ਗੱਲਬਾਤ ਹੁਣ ਕਰਦੇ ਆ। ਬਾਕੀ ਇਹ ਵੀ ਸਾਰੀਆਂ ਹੀ ਸੂਈਆਂ ਵਾ। ਸੂਈਆਂ ਦਾ ਇਹ ਵਾਧਾ ਵੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ।
ਹੋਰ ਸੁਣਾਓ, ਠੀਕ ਠਾਕ ਸਿਹਤਾਂ?
ਸਿਹਤਾਂ ਠੀਕ ਠਾਕ ਆ ਸਭ। ਅੱਜ ਚੰਗੀ ਧੁੱਪ ਧੁੱਪ ਲੱਗੀ।
ਐਤਕਾਂ ਫਿਰ ਐਤਕਾਂ ਫਿਰ ਲੋਹੜੀ ਤੇ ਆਫਰ ਹੀ ਦੇ ਦਈਏ ਹੈਂ ਸਾਰੇ ਵੀਰਾਂ ਨੂੰ।
ਲੋਹੜੀ ਤੇ ਲੋਹੜੀ ਤੇ ਲਾ ਦਈਏ ਆਫਰ ਅੱਜ ਕੇ।
ਆਫਰ ਹੀ ਆਫਰ ਹੀ, ਹਾਂਜੀ ਅੱਜ
ਅੱਜ ਝੋਟੀਆਂ ਵੀ ਚਲੋ ਫੱਬਦੀਆਂ, ਸਾਰੇ ਸੋਹਣੀਆਂ ਝੋਟੀਆਂ ਵਾ, ਸੂਈਆਂ ਸਵਾਈਆਂ।
ਸਾਰੀਆਂ ਚੰਗੀਆਂ, ਹਾਂਜੀ, ਸੂਈਆਂ ਸਵਾਈਆਂ ਨਾਲੇ।
ਇਹ ਵਾਧਾ ਵਾ ਕਿ ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਖੜ ਸਕਦਾ ਹਨਾ।
ਹਾਂ ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ।
ਤੇ ਇੱਕ ਤੇ ਚਲੋ ਇੱਕ ਗੱਭਣ ਸੀ, ਉਹ ਵੀ ਸੂਪੀ ਆ ਨਾ ਹੁਣ, ਤੇ ਇੱਕ ਵੇਗੀ ਹੋਣ ਤੋਂ ਪਹਿਲਾਂ ਹੀ।
ਉਹ ਵੀ ਸੂਪੀ, ਉਹ ਵੀ ਸੂਪੀ ਅੱਜ, ਹਾਂਜੀ ਹਾਂਜੀ। ਇੱਕ ਵੀ ਅੱਗੀ ਪੰਜ ਝੋਟੀਆਂ ਤਿਆਰ ਆ ਆਪਣੇ ਕੋਲ ਇਸ ਟਾਈਮ ਜਿਹੜੀਆਂ ਖੜੀਆਂ ਹੁਣ।
ਠੀਕ ਆ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਗਗਨਦੀਪ ਸਿੰਘ ਜੀ, ਫੋਨ ਨੰਬਰ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ ਹਾਂਜੀ,
ਜੇ ਕਿਸੇ ਵੀਰ ਨੇ ਇੱਧਰੋਂ ਆਉਣਾ, ਅੰਮ੍ਰਿਤਸਰ ਸਾਨੂੰ ਨੇੜੇ ਪੈਂਦਾ, ਸ਼ਹਿਰ ਸਾਨੂੰ ਲਾਗੇ ਫਤਿਹਗੜ੍ਹ ਚੂੜੀਆਂ ਪੈਂਦਾ, ਪਿੰਡ ਲਾਗੇ ਨਿੱਕਾ ਜਿਹਾ ਝੰਜੀਆਂ।
ਠੀਕ ਹੈ ਜੀ, ਠੀਕ ਹੈ, ਠੀਕ ਆ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ ਜੀ।
ਠੀਕ ਹੈ।
ਹਾਂਜੀ
ਤੇ ਸ਼ੁਰੂਆਤ ਆਪਾਂ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹ ਤੋਂ ਹੀ ਕਰਨੀ ਆ।
ਹਾਂਜੀ ਹਾਂਜੀ, ਇਹਦੇ ਝੋਟੀ ਤੋਂ ਕਰ ਲੈਂਦੇ ਆਪਾਂ। ਹਾਂਜੀ
ਆ ਬੱਚਾ ਛੱਡਿਆ ਹੋਵੇ ਤਾਂ ਥੱਲੇ ਕਹਿੰਦੇ ਤੇ ਚਵਾ ਦਿਖਾਵਾਂਗੇ।
ਹਾਂਜੀ ਹਾਂਜੀ। ਇਹ ਛਿੱਗੀ ਹੈ ਝੋਟੀ ਹਰਪ੍ਰੀਤ ਜੀ, ਦੂਜਾ ਸੂਆ ਜੇ, ਥਣ ਬੜਾ ਕੱਢਦੀ ਹੈ, ਧਾਰਾ ਮਾਰ ਕੇ ਵਿਖਾ ਦੇਣੇ ਨਾਲੇ।
ਆਹ ਥਣ ਦੇਖ ਸਕਦੇ ਤੇ ਆਹ ਦੇਖ ਸਕਦੇ ਇੱਕ ਵਾਰੀ ਥਾਣੇ ਦੇ ਲਾਗੇ ਤੋਂ ਦਿਖਾ ਦਿਓ ਚਵਾ।
ਹਾਂਜੀ, ਵੇਖੋ ਵੇਖੋ ਜੀ
ਆਹ ਦੇਖ ਸਕਦੇ ਜੀ।
ਸਾਰੀਆਂ ਦੀ ਧਾਰ ਇਦਾਂ ਹੀ ਹੋਊ, ਕੋਈ ਕਿਸੇ ਦਾ ਭੂਰ ਛੱਟਾ ਨਹੀਂ ਹੋਊਗਾ। ਸਾਰਾ ਆਪਾਂ ਡੰਗਰ ਮਤਲਬ ਸਾਰੀਆਂ ਮੱਝਾਂ ਪਾਸ ਕਰਕੇ ਲਿਆਈ ਦੀਆਂ, ਸਾਫ ਸੁਥਰੀਆਂ ਲਿਆਈ ਦੀਆਂ ਨਾਲੇ।
ਠੀਕ ਹੈ ਜੀ, ਆਹ ਦੇਖ ਸਕਦੇ ਜੀ।
ਹਾਂਜੀ, ਠੀਕ ਹੈ ਜੀ, ਕੋਈ ਭੂਰ ਛੱਟਾ ਨਹੀਂ, ਕੋਈ ਗੱਲਬਾਤ ਨਹੀਂ ਜੀ।
ਠੀਕ ਹੈ। ਕਿੰਨਵਾਂ ਸੂਆ ਸੂਈ ਹੈ
ਇਹ ਹਰਪ੍ਰੀਤ ਜੀ ਦੂਜਾ ਸੂਆ ਸੂਈ ਜੀ ਐਤਕਾਂ, ਇਹਨੂੰ ਹੋ ਗਏ ਜੇ ਲਗਭਗ ਹਫਤਾ ਹੋਈ ਗਿਆ ਜੇ, ਤਾਂ ਨਾੜੂ ਜੇ ਬੱਚੇ ਦੇ ਨਾਲ ਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ? ਹਫਤਾ ਹੋ ਗਿਆ।
ਐ ਟਾਈਮ ਚੌਦਾਂ ਕਿਲੋ ਪੰਦਰਾਂ ਕਿਲੋ ਦੁੱਧ ਜਿਹੜਾ ਤਿਆਰ ਹੈ, ਠੰਡੀ ਬੜੀ ਝੋਟੀ ਏ, ਬਿਲਕੁਲ ਤਿਆਰ।
ਅੱਛਾ, ਤੇ ਤਿਆਰ ਜਿਹੜਾ ਬਿਲਕੁਲ।
ਹਾਂਜੀ, ਤੇ ਇਹ ਬਰੀਡ ਤੇ ਕੰਮ ਕਰਨ ਵਾਲੀ ਝੋਟੀ ਹੈ ਜੀ।
ਅੱਛਾ, ਠੀਕ ਆ।
ਹਾਂਜੀ, ਐਮ ਉਨੱਤੀ ਦਾ ਟੀਕਾ ਲਗਾ, ਮਗਰ ਸੋਹਣਾ ਵੇਖੋ ਬੱਚਾ, ਮੇਰੇ ਖਿਆਲ ਕੱਟੀ ਜੇ ਮਗਰ, ਕਟਾ ਜੇ ਦੇ ਮਗਰ।
ਕੀ ਆ ਮਗਰ?
ਹਾਂ, ਸਾਰੇ ਕੱਟੇ ਆ।
ਆ ਨਾੜੂ ਉਤਰਾ ਤਾਜ਼ਾ ਹੀ ਨਾਲ ਆ, ਤੇ ਉਤਰਾ ਚੌਦਾਂ ਲੀਟਰ ਤਿਆਰ ਝੋਟੀ ਕੋਲ ਦੁੱਧ,
ਹਾਂਜੀ, ਤਾਜ਼ਾ ਤਾਜ਼ਾ ਹੀ ਹੈ, ਬਿਲਕੁਲ ਤਿਆਰ ਹੈ। ਮਾੜੀ ਜੀ ਵਿਖਾ ਦਿਓ ਵੀਰ ਨੇ ਖੋਲੀ, ਵਿਖਾ ਹੀ ਦਿਓ ਨਾਲ।
ਤੇ ਉਤਰਾ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਤੇ ਇਸ ਟਾਈਮ ਚਲੋ ਚੌਦਾਂ ਪੰਦਰਾਂ ਆਪਾਂ ਆਪਣੇ ਘਰੋਂ ਮਤਲਬ ਚੋ ਕੇ ਦਵਾਂਗੇ ਤਸੱਲੀ ਕਰਾ ਕੇ। ਗਾੜੀ ਤੁਸੀਂ ਸਿਆਣੇ, ਹਫਤੇ ਦੀ ਸੂਈ ਇਹਨਾਂ ਦੇਣ ਡਈ ਆ ਸਤਾਰਾਂ ਅਠਾਰਾਂ ਕਿਲੋ ਦੁੱਧ, ਇਹੋ ਜਿਹੀ ਝੋਟੀ ਵੱਡੀ ਨੂੰ ਕੀ ਕਹਿੰਦਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਆਪਾਂ ਵੀਹ ਕਿਲੋ ਨਹੀਂ ਕਹਿੰਦੇ।
ਆਹ ਦੇਖ ਸਕਦੇ ਜੀ,
ਚੱਲ ਪੁੱਤ,
ਪੂਰੀ ਜੰਮੀ ਪਲੀ ਝੋਟੀ ਆ, ਕੱਦ ਕਾਠ ਵੀ ਚੰਗਾ, ਦੁੱਧ ਜਿਹੜਾ ਮੌਕੇ ਤੇ ਕਹਿੰਦੇ ਵੀ ਚੌਦਾਂ ਲੀਟਰ ਤਿਆਰ ਆ।
ਠੰਡੀ ਬੜੀ, ਫਿਰ ਭਾਵੇਂ ਇੱਥੇ ਬਹਿ ਜਾਓ ਇਦਾਂ ਹੀ। ਇੰਨੀ ਠੰਡੀ ਬੱਚੇ ਦਾ ਕਰਦੀ
ਕੋਈ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਇੱਕ ਵਾਰੀ ਲੈ ਜਾਓ, ਸਿੱਧੀ ਲੈ ਜਾਓ, ਸਿੱਧੀ ਤੌਰ ਤੇ।
ਚੱਲ ਚੱਲ, ਝੋਟੀ ਬਹੁਤ ਸੋਹਣੀ ਹੈ,
ਪਿੱਛਾ ਵੀ ਥਣਾ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਚੰਗਾ ਆ।
ਥਣ ਬਹੁਤ ਸੋਹਣਾ ਲੱਗਾ ਝੋਟੀ ਨੂੰ।
ਆ ਜਾਓ, ਲੈ ਆਓ। ਬਾਕੀ ਪੂਰੀ ਫੱਬਦੀ ਆ ਝੋਟੀ,
ਹਾਂਜੀ ਹਾਂਜੀ,
ਥਣ ਵੀ ਚੰਗਾ ਦੂਰ ਦੂਰ ਲੱਗਾ
ਜਿੱਦਾਂ ਮਰਜ਼ੀ ਭਾਵੇਂ ਕੋਈ ਬਹਿ ਇਦਾਂ ਵੀ, ਭਾਵੇਂ ਫੇਰ ਬਹਿ ਜਾਓ, ਆਹ ਵੇਖੋ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ, ਕੋਈ ਚੱਕਰ ਹੀ ਨਹੀਂ, ਠੰਡੀ ਪੂਰੀ।
ਆ। ਚਿਹਰਾ ਇਹਦਾ ਕਰਿਓ ਕਰੀ ਇੱਧਰ। ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਬਾਕੀ ਛੋਟੇ ਸਿੰਗ ਦੀ ਝੋਟੀ ਆ।
ਛੋਟੇ ਸਿੰਗ ਦੀ, ਹਾਂਜੀ, ਵੱਡਾ ਕੱਦ ਕਾਠ ਹੈ, ਸੋਹਣੀ ਹੈ।
ਠੀਕ ਆ।
ਹਾਂਜੀ,
ਠੰਡੀ ਬੜੀ ਆ।
ਤੇ ਕਿੰਨਾ ਫਿਰ ਮੁੱਲ ਇਹਦਾ ਆਪਾਂ ਰੱਖਣਾ?
ਮੁੱਲ ਹਰਪ੍ਰੀਤ ਜੀ ਤੁਸੀਂ ਸਿਆਣੇ ਜੇ, ਇਹੋ ਜੀ ਝੋਟੀ ਚਲੋ ਕਿੱਲੇ ਕੁੱਲੇ ਆਪੋ ਆਪਣੇ ਕਿੱਲੇ ਵੇਖਦੇ, ਚੰਗੇ ਕਿੱਲੇ ਤੇ ਹੋਏ ਦੋ ਲੱਖ ਦੀ ਝੋਟੀ ਹੈ, ਠੀਕ ਹੈ ਕਿ ਨਹੀਂ?
ਤੇ ਇਹ ਵੀ ਕਿੱਲਾ ਚੰਗਾ ਹੀ ਆ।
ਚੰਗਾ ਹੀ ਆ। ਹਾਂਜੀ, ਬਾਕੀ ਇਹ ਮਹਾਰਾਜ ਚਲੋ ਕਿਰਪਾ ਬਥੇਰੀ ਕਰਨ ਡਿਆ ਹੌਲੀ ਹੌਲੀ, ਤੇ ਦੇ ਦਾਂਗੇ ਹੁਣ ਡੇਢ ਦੀ ਦੇ ਦਾਂਗੇ।
ਹਾਂਜੀ। ਕਿੰਨੇ ਦੀ ਕਹਿੰਦੇ ਜੀ? ਡੇਢ ਲੱਖ ਦੀ।
ਹਾਂਜੀ, ਬਾਕੀ ਤੁਸੀਂ ਦੱਸ ਦਿਓ, ਲੋਹੜੀ ਲਾੜੀ ਆ, ਕੋਈ ਗੱਲ ਨਹੀਂ, ਜਿੱਦਾਂ ਕਹੋਗੇ ਕੋਈ ਨਹੀਂ, ਤੁਹਾਡੀ ਮਨ ਬੁੱਝ ਆ।
ਲੋਹੜੀ ਤੇ ਆਉਂਦੀ ਆ ਤੇ ਤੁਸੀਂ ਤੇ
ਚਲੋ ਪੰਤਾਲੀ ਦੀ ਦੇ ਦਾਂਗੇ, ਤੁਸੀਂ ਕਰ ਦਿਓ, ਦੱਸ ਦਿਓ ਕੀ ਦੋ ਹੋਰ ਛੱਡ ਦਈਏ, ਕਿੰਨਾ ਛੱਡੀਏ ਦੱਸ ਦਿਓ, ਤੁਸੀਂ ਦੱਸ ਦਿਓ।
ਹੋਰ ਕਰ ਦਈਏ ਮੰਦ ਕਰ ਦੋ ਆਪ, ਕਿੰਨਾ ਕਰਦੇ ਜੀ? ਨਹੀਂ ਨਹੀਂ, ਦੋ ਨਾ ਛੱਡੀਏ, ਵੱਧ ਛੱਡੀਏ।
ਚਲੋ ਚਾਲੀ ਦੀ ਯੈਸ ਨੋ ਜਾਓ।
ਕਿੰਨੇ ਜੈਸ ਨੂੰ ਕਰ ਦੋ ਆਪ ਹੀ?
ਹਾਂ, ਛੋੜ ਛਾੜ ਹੋਣੀ ਜੀ ਚਾਲੀ ਚੋਂ।
ਚਾਲੀ ਹਜ਼ਾਰ ਦੀ ਜੈਸਨ ਵਿੱਚੋਂ ਕੋਈ ਛੱਡਦੀ ਨਿਆਣਿਆਂ ਦੇ ਗੁੱਡੀਆਂ ਗੱਡੀਆਂ ਡੋਰਾ ਡੋਰਾ ਜੋਗੇ ਆਪਣੀ ਅਗਲੀ,
ਚਲੋ ਹੋਰ ਰੁਪਈਆ ਹਜ਼ਾਰ ਜ਼ਰੂਰ ਛੱਡਾਂਗੇ ਆਪਾਂ ਲੋਹੜੀ ਦਾ। ਲੋਹੜੀ ਬੰਪਰ ਹੈ, ਵਧਾਈ ਹੋਏ ਜਿਹੜਾ ਵੀਰ ਖੜਨਾ, ਸਾਰਿਆਂ ਵੀਰਾਂ ਨਾਲੇ ਲੋਹੜੀ ਦੀ ਵਧਾਈ ਹੋਏ, ਲੱਖ ਲੱਖ ਵਧਾਈ, ਦਿਨ ਤਿਉਹਾਰ ਹਾਂਜੀ ਆ ਰਿਹਾ।
ਕਿਉਂਕਿ ਅਗਲੀ ਵੀਡੀਓ ਹੁਣ ਲੋਹੜੀ ਤੋਂ ਬਾਅਦ ਹੀ ਪੈਣੀ ਆ,
ਹਾਂਜੀ ਹਾਂਜੀ, ਹੁਣ ਵੀਡੀਓ ਲੋਹੜੀ ਤੋਂ ਬਾਅਦ ਪੈਣੀ ਆ ਜੀ।
ਤੇ ਹਜ਼ਾਰ ਹਜ਼ੂਰ ਨਾ ਛੱਡੀਏ। ਹੁਣ ਥੋੜੀ ਥੋੜੀ ਮਹਿੰਗਾਈ ਹੋ ਗਈ ਆ, ਵਧੀਆ ਗੁੱਡੀਆਂ ਲੈ ਕੇ ਦੇਣੀਆਂ ਆਪਾਂ ਤੇ ਹਜ਼ਾਰ ਚ ਹੋਣੀਆਂ ਨਹੀਂ ਆ, ਪੰਜ ਹੀ ਛੱਡੀਏ ਪੂਰਾ, ਇੱਕ ਪੈਂਤੀ ਦੀ ਦਈਏ।
ਤੁਸੀਂ ਦੱਸ ਦਿਓ ਫਿਰ ਕੀ ਕਰੀਏ ਹੁਣ, ਬਰਾਬਰ ਜੇ ਕਰ ਦੇਣਾ ਕੰਮ ਜ਼ਿਆਦਾ ਤੁਸੀਂ ਆ, ਤੁਸੀਂ ਦੱਸ ਦਿਓ ਫਿਰ। ਜਾਓ ਦੇ ਦਾਂਗੇ ਇੱਕ ਪੈਂਤੀ ਦੀ, ਤੁਸੀਂ ਕਹਿ ਤਾ ਵੀਹ ਦੇ ਦਾਂਗੇ ਇੱਕ ਪੈਂਤੀ ਦੀ।
ਠੀਕ ਆ ਜੀ।
ਪਰ ਇਦਾਂ ਦੀ ਝੋਟੀ ਇੱਕ ਪੈਂਤੀ ਦੀ ਬਾਹਰੋਂ ਮਿਲਣੀ ਨਹੀਂ ਇਹਨਾਂ ਦਿਨਾਂ 'ਚ ਹੁਣ।
ਅੱਛਾ,
ਸੂਆ ਬਹੁਤ ਘੱਟ ਗਿਆ, ਤੁਹਾਨੂੰ ਪਤਾ, ਇੱਕ ਤੇ ਨਾੜੂ ਦੇ ਬੱਚੇ ਵਾਲੀ ਝੋਟੀਆਂ ਬਹੁਤ ਘੱਟ ਮਿਲ ਰਹੀਆਂ ਇਸ ਟਾਈਮ, ਤੇ ਬਾਕੀ ਇਹੋ ਹੀ ਯਾਦ ਨਸਲ ਵਾਲੀ ਝੋਟੀ ਕੋਈ ਇੰਨੇ ਦੀ ਦਿੰਦਾ ਨਹੀਂ ਆ।
ਹਾਂਜੀ ਹਾਂਜੀ। ਦੁੱਧ ਚੌਦਾਂ ਲੀਟਰ ਚਵਾ ਦੋਗੇ?
ਚੌਦਾਂ ਪੰਦਰਾਂ ਕਿਲੋ ਇਸ ਟਾਈਮ ਚੋ ਕੇ ਦਵਾਂਗੇ, ਚੌਦਾਂ ਤੋਂ ਵੱਧ ਹੋਊਗਾ, ਅੱਧਾ ਕਿਲੋ ਘੱਟ ਨਹੀਂ ਹੋਊਗਾ, ਇਹ ਗਰੰਟੀ ਆ।
ਠੀਕ ਆ। ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਝੋਟੀ, ਇਹਦਾ ਵੀ ਬੱਚਾ ਛੱਡਤਾ ਥੱਲੇ, ਕੱਟਾ ਇਹਦੇ ਮਗਰ ਹਨਾ, ਤੇ ਨਾੜੂ ਇਹਦੇ ਵੀ ਨਾਲ ਹੀ ਆ ਹਨਾ।
ਹਾਂਜੀ, ਬੱਚਾ ਛੱਡਤਾ ਵੀ ਦੂਜੇ ਸੂਏ ਝੋਟੀ ਜੇ ਵੀ, ਨਾੜੂ ਇਹਦੇ ਵੀ ਬੱਚੇ ਦੇ ਨਾਲ ਹੈ ਬਿਲਕੁਲ।
ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਸੂਈ ਨੂੰ ਹਰਪ੍ਰੀਤ ਅਜੇ ਚੌਥਾ ਪੰਜਵਾਂ ਦਿਨ ਜੀ।
ਅੱਛਾ,
ਇਸ ਟਾਈਮ ਇਹ ਥੱਲੇ ਗਿਆਰਾਂ ਬਾਰਾਂ ਕਿਲੋ ਬੋਲਾ ਜਿਹੜਾ ਤਿਆਰ ਆ, ਪੂਰੀ ਸਫਾਈ ਜਾਂ ਝੋਟੀ।
ਥੱਲਿਓਂ ਪੂਰੀ ਸਫਾਈ ਚ ਨਾ ਇਹ ਵੀ।
ਮੈਂ ਕਹਿਣ ਡਿਆ ਵੀ ਭੈਣ ਚੋ ਐਡਾ ਸੋਹਣਾ ਚੱਡਾ, ਕੋਈ ਗੱਲ ਕਰਨ ਵਾਲੀ ਨਹੀਂ।
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਆਪਾਂ ਜ਼ਿਆਦਾ ਨਹੀਂ ਕਹਿੰਦੇ, ਪੰਦਰਾਂ ਸੋਲਾਂ ਕਿਲੋ ਰਮਾਨ ਨਾਲ ਚਵਾਊਗੀ, ਕਿਉਂਕਿ ਥੋੜੀ ਜਿਹੀ ਲਿੱਸੇ ਪੰਨ ਚ ਆ, ਕਿਤੇ ਰਾਜੀ ਹੁੰਦੀ ਝੋਟੀ ਤੇ ਕਿਤੇ ਬਹੁਤ ਸੋਹਣੀ ਲੱਗਣੀ।
ਇਹ ਆ ਵੀ ਚਲੋ ਇੱਕ ਸੂਈ ਵੀ ਤਾਜੀ ਆ, ਲੱਪਾ ਲੁੱਪਾ ਵੀ ਕਈ ਵਾਰੀ ਪਸ਼ੂ ਨੇ ਲਾਇਆ ਹੁੰਦਾ।
ਲੱਪਾ ਥੋੜਾ ਜਿਹਾ ਲਾਇਆ। ਹਾਂਜੀ, ਵੇਖੋ ਥਣ ਥੁਣ ਵੇਖੋ ਤੁਸੀਂ, ਆਜੋ ਥਣ ਥਣ ਆਪਾਂ ਚੈੱਕ ਕਰਾਈਏ, ਚਵਾ ਕਰਾਈਏ।
ਦਿਖਾ ਦਿਓ ਚਵਾ ਫਿਰ ਇਹਦਾ ਵੀ। ਆਹ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ,
ਵੇਖੋ ਕਿੱਡਾ ਸੋਹਣਾ ਗੈਪ ਤੇ ਥਣ ਲੱਗਾ। ਆਹ ਵੇਖੋ, ਆਹ ਵੇਖੋ ਜੀ ਚਵਾ ਇਹਦਾ ਬਹੁਤ ਪੋਲਾ ਚਵਾ ਇਹਦਾ।
ਦਿਖਾ ਦਿਓ ਚਵਾ ਇਹਦਾ ਵੀ।
ਆਹ ਵੇਖੋ ਧਾਰ, ਮੈਂ ਨਾ ਮਜ਼ਾ ਆਉਂਦਾ ਚੋਣ ਦਾ ਪੂਰਾ ਕੇ ਪੋਲੀ ਹੋਊਗੀ।
ਠੀਕ ਹੈ।
ਆਹ ਵੇਖੋ ਅਗਲੀ ਗਾੜ ਵੇਖੋ ਭਾਜੀ, ਇਹ ਦੋਵੇਂ ਝੋਟੀਆਂ ਜਿਹੜੀਆਂ ਨਾ, ਇਹਨਾਂ ਦੀ ਗਾੜ ਹੀ ਘੱਟ ਤੋਂ ਘੱਟ ਦੋ ਕਿਲੋ ਤੋਂ ਵੱਧ ਹੋਊਗੀ।
ਹਾਂਜੀ, ਠੀਕ ਆ।
ਵੇਖੋ ਮਜ਼ਾ ਆਉਂਦਾ ਨਹੀਂ ਚੋਣ, ਕੋਈ ਭੂਰ ਨਹੀਂ ਛੱਟਾ ਨਹੀਂ।
ਚਲੋ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ, ਤੋਰ ਤੋਰ ਗਗਨ।
ਬਾਕੀ ਥੱਲਿਓਂ ਦੇਖ ਸਕਦੇ ਆ, ਗਾਵਾਂ ਵਾਂਗੂ ਬਣੀ ਆ ਥੱਲਿਓਂ।
ਹਾਂਜੀ ਹਾਂਜੀ। ਹਵਾਨਾ ਤੇ ਵੀਹ ਕਿਲੋ ਵਾਲਾ ਹਰਪ੍ਰੀਤ ਜੀ ਇਹਦਾ,
ਆਹ ਬੱਚਾ ਛੱਡ ਦੂੰ।
ਆਹ ਦੇਖ ਸਕਦੇ ਗਾੜੀਆਂ,
ਆਏ ਰਾਤੀ ਆਈਆਂ, ਉਹ ਜੀ ਤਿਆਰੀ ਤੁਰੀ ਨਹੀਂ ਹੋਈ। ਚੱਲ ਬਸ ਛੱਡ ਦੇ, ਮੈਂ ਛੱਡ
ਤੇ ਆਹ ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਪਿੱਛੋਂ।
ਚੈੱਕ ਕਰੋ।
ਹਾਂ ਦੇਖ ਸਕਦੇ ਬਿਲਕੁਲ ਹਵਾਨਾ ਪਿੱਛੇ ਤੋਂ ਸ਼ੁਰੂ।
ਹਵਾਨਾ ਤੇ ਵੀਹ ਕਿਲੋ ਤੋਂ ਪਲੱਸ ਵਾਲੀ ਦਾ ਵਾ।
ਅੱਛਾ,
ਹਾਂਜੀ ਹਾਂਜੀ। ਬਸ ਇਹ ਆ ਵੀ ਝੋਟੀ ਦੁੱਧ ਅੱਜ ਵੀ ਆਪਾਂ ਜ਼ਿਆਦਾ ਨਹੀਂ, ਚਲੋ ਵਾਹਿਗੁਰੂ ਮਿਹਰ ਕਰੇ ਵੱਧ ਕੱਢੇ, ਪੰਦਰਾਂ ਸੋਲਾਂ ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊਗੀ ਇਹਦੀ ਝੋਟੀ ਦੀ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਇਹਦਾ ਮੁੱਲ ਫਿਰ
ਇੰਨਾ ਦੁੱਧ ਰਮਾਨ ਨਾਲ ਕੱਢੂਗੀ। ਮੁੱਲ ਮੈਂ ਤਾਂ ਕਹਿੰਦਾ ਇੱਕ ਵੀਹ ਦੀ ਦੇ ਦਈਏ।
ਇੱਕ ਵੀਹ ਦਿਨ ਹੁੰਦਾ ਹੀ ਏ।
ਮੁੱਲ ਇੱਕ ਵੀਹ ਪੰਜੀ ਕਰਨ ਦੇ ਉਦਾਂ, ਚਲੋ ਇੱਕ ਇੱਕ ਦਸ ਦੀ ਝੋਟੀ ਦੇ ਦਾਂਗੇ।
ਅੱਛਾ, ਇੱਕ ਦਸ ਦੀ ਕਰ ਦਈਏ ਵਿੱਚ ਨਿਆਣੇ ਨਿਆਣੇ ਜੋਗੇ।
ਹਾਂ ਨਾ। ਹਾਂਜੀ, ਤੁਸੀਂ ਕਰ ਦਿਓ ਫਿਰ, ਹੁਣ ਮੈਂ ਦੱਸੋ ਕੀ ਕਰਾਂ, ਦੱਸ ਦਿਓ।
ਲੋਹੜੀ ਲੋਹੜੀ ਆਈ ਆ ਹੁਣ, ਦੋ ਨਾ ਛੱਡੀਏ, ਪੰਜ ਹੀ ਛੱਡੀਏ ਇਹਦਾ ਵੀ, ਇੱਕ ਪੰਜ ਦੀ।
ਦੋ ਹਜ਼ਾਰ ਛੱਡ ਦਈਏ ਹੋਰ। ਹਾਂਜੀ, ਤੁਸੀਂ ਜਾਓ ਪੰਜ, ਇੱਕ ਪੰਜ ਦੀ ਝੋਟੀ ਦੇ ਦਾਂਗੇ ਹੋਰ
ਪੰਜ ਦੀ ਦੇ ਦਾਂਗੇ,
ਅੱਛਾ,
ਦੱਸੋ ਕੀ।
ਦੇ ਦਾਂਗੇ ਪੰਜ ਦੀ ਭਾਜੀ।
ਹਾਂਜੀ,
ਇੱਕ ਪੰਜ ਦੀ,
ਹਾਂਜੀ।
ਪੰਜ ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ,
ਆਹ ਝੋਟੀ ਵਿਖਾ ਲਾ ਹੁਣ, ਸੂਈ ਉਹ ਥੋੜੀ ਜਿਹੀ ਡਰਦੀ ਐ।
ਸੂਈ ਉਹ ਵੀ ਵਿਖਾ ਲਈਏ ਝੋਟੀ। ਹਾਂਜੀ,
ਹੁਣ ਕਹਿੰਦੇ ਵੀ ਆਹ ਝੋਟੀ ਦਿਖਾ ਦਈਏ, ਅਜੇ ਹੁਣ ਇਹ ਸੂਈ ਆ, ਆਹ ਬੱਚਾ ਅਜੇ ਹੁਣੇ ਕੱਢਿਆ ਇਹਨੇ,
ਆ ਵੇਖ ਲਓ ਮਾੜੀ ਤੋਰ ਕੇ।
ਇਹਦਾ ਪਦਮਾ ਲਾਉਣ ਦੇ।
ਆਹੋ, ਇਹਨੂੰ ਲਵਾ ਦੇ।
ਥੱਲਿਓਂ ਚੰਗੀ ਤਿਆਰ ਹੋਈ ਆ। ਜਦੋਂ ਵੀ ਆਈਦਾ ਵੀਰ ਜੀ ਉਹਨਾਂ ਕੋਲ ਝੋਟੀਆਂ ਸਾਰੀਆਂ ਚੰਗੀਆਂ ਹੀ ਹੁੰਦੀਆਂ ਵਾ। ਤੋਰ ਦੋ ਉਧਰ ਨੂੰ।
ਐ ਨੂੰ ਐ ਨੂੰ ਮੈਂ ਮਾੜੀ ਤੋਰ ਕੇ, ਡਰਦੀ ਸੜਕ ਜਾ।
ਇੱਧਰ ਨੂੰ ਇੱਧਰ ਨੂੰ ਆ ਕੇ।
ਠੀਕ ਹੈ, ਸੜਕ ਤੋਂ ਡਰਦੀ ਆ ਕਹਿੰਦੇ। ਬਾਕੀ ਫੱਬਦੀ ਆ ਝੋਟੀ ਆ ਵੀ ਪੂਰੀ।
ਹਾਂ, ਸੋਹਣੀ ਆ, ਸਿੰਗ ਮੂੰਹ ਦੀ ਸਾਫ ਆ, ਕੱਦ ਵਚਨ ਬੜਾ ਜੀ, ਨਾਲੇ
ਬਾਕੀ ਥੱਲਿਓਂ ਤੇ ਚੰਗੀ ਬਣ ਗਈ ਆ, ਹੁਣ ਗਾਂਹ ਕੋਈ ਆਪਣੀ ਸਮਝਣਾ ਵੇਖ ਲਵੇ ਕਿੰਨਾ ਕੁ ਦੁੱਧ ਚਵਾ ਜਾਊਗਾ।
ਖਿਲਾਰ ਕੇ ਕਰੀ ਹਰਪ੍ਰੀਤ ਜੀ ਵਿਖਾਓ ਇਹਦਾ ਥਣ ਚੱਡਾ ਵਿਖਾਓ ਮਾੜਾ ਜਿਹਾ।
ਆਹ ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ।
ਅਜੇ ਹੁਣ ਇਹ ਸੂਈ ਆ ਤੇ ਹਜੇ ਜੇਰ ਜੂਰ ਪਾਉਣੀ।
ਅਜੇ ਹੁਣੇ ਸੂਈ ਆ, ਜੇ ਜੇਰ ਪੈਣ ਵਾਲੀ ਆ, ਅਜੇ ਤੇ ਬੱਚਾ ਵੀ ਨਹੀਂ ਸੁੱਕਾ। ਇਹ ਆ ਵੀ ਚਲੋ ਦੁਪਹਿਰੇ ਸੂਈ ਆ, ਧੁੱਪ ਧੁੱਪ ਲੱਗੀ ਆ।
ਹਾਂਜੀ ਹਾਂਜੀ। ਚੰਗੀ ਸੋਹਣੀ ਆ ਹਰਪ੍ਰੀਤ ਝੋਟੀ, ਸੂਆ ਦੂਜਾ ਆ।
ਆਹ ਦੇਖ ਸਕਦੇ ਥਾਣੇ ਦੇ ਹਵਾਨੇ ਤੇ ਬਰੀਕ ਬਰੀਕ ਨਾੜਾਂ ਵੀ ਚੰਗੀਆਂ ਵਾ, ਪੂਰਾ ਪਸਮਾ ਵੀ ਪਾ ਗਈ ਏ।
ਹਾਂਜੀ, ਥਣ ਬਹੁਤ ਸੋਹਣਾ ਲੱਗਾ। ਹਾਂਜੀ ਹਾਂਜੀ, ਦੁੱਧ ਵਾਲੀ ਝੋਟੀ ਆ।
ਤੇ ਬੱਚਾ ਕੀ ਆ ਗਿਆ ਮਗਰ ਇਹਦੇ?
ਕੈਮਰੇ ਤੋਂ ਡਰਦੀ ਥੋੜਾ।
ਹਾਂ, ਕੈਮਰੇ ਥੋੜਾ ਡਰਦੀ ਆ, ਬੱਚਾ ਮੇਰੇ ਖਿਆਲ ਕੱਟਾ ਹੀ ਇਹਦੇ ਮਗਰ।
ਕਟਾ ਮੇਰੇ ਹਿਸਾਬ ਨਾਲ ਇਹਦੇ ਮਗਰ।
ਅੱਜ ਸਾਰੇ ਕੱਟੇ ਹੀ ਆ।
ਦੋ ਕੱਟੀਆਂ ਆਈਆਂ ਝੋਟੀਆਂ।
ਹਾਂਜੀ, ਕੱਟੇ ਹੀ ਕੱਟੇ ਹੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਦੋ ਕੱਟੀਆਂ ਵੀ ਹੈਗੀਆਂ ਵਾ।
ਥੋੜਾ ਜਿਹਾ ਡਰਦੀ ਆ ਕੈਮਰੇ ਤੋਂ, ਉਦਾਂ ਬਹੁਤ ਠੰਡੀ ਝੋਟੀ। ਨਾਲੇ
ਇਹਦਾ ਮੁੱਲ ਫਿਰ?
ਮੁੱਲ ਤੇ ਹਰਪ੍ਰੀਤ ਜੀ ਇਹਦਾ ਉਦਾਂ ਲੋਕਾਂ ਕੋਲ ਇੱਕ ਪੈਂਤੀ ਵੀ ਕਰਨ ਦੇ, ਤੀਹ ਵੀ ਕਰਨ ਦੇ, ਪੰਜੀ ਦੀ ਦੇ ਦਈਏ।
ਅੱਛਾ, ਪੰਜ।
ਹਾਂਜੀ, ਬਾਕੀ ਝੋਟੀ ਦਾ ਜੇ ਆਪਾਂ ਅਡਰ ਕੁਆਲਿਟੀ ਤੇ ਜਾਈਏ ਨਾ, ਫੇਰ ਤੇ ਝੋਟੀ ਹੈਗੀ ਵੀਹ ਤੋਂ ਪਲੱਸ ਵਾਲੀ, ਪਰ ਆਪਾਂ ਇੱਥੇ ਸੋਲਾਂ ਕਿਲੋ ਦੀ, ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਦਾਂਗੇ ਆਪਣੇ ਘਰ ਵੀ ਇੰਨਾ ਦੁੱਧ ਕੱਢੂਗੀ, ਭਾਵੇਂ ਕੋਈ ਵੀਰ ਧਾਰਾਂ ਤੇ ਵੀ ਖੜੇ ਆ, ਇੰਨੇ ਦੁੱਧ ਦੀ ਆਪਾਂ ਘਰੋਂ ਗਰੰਟੀ ਦੇ ਕੇ ਤੋਰਾਂਗੇ।
ਹਾਂਜੀ। ਅੱਛਾ ਅੱਛਾ, ਪੰਦਰਾਂ ਸੋਲਾਂ ਦੇ ਲਾਗੇ ਬੰਨੇ ਦੁੱਧ।
ਬਿਲਕੁਲ, ਇੰਨਾ ਨਾ ਕੱਢੇ ਝੋਟੀ ਸਾਡੇ ਕਿੱਲੇ ਦੇ ਬੰਨ ਕੇ ਰੁਪਈਆ ਪੰਜ ਹਜ਼ਾਰ ਵੱਧ ਲੈ ਜੇ, ਇੰਨੀ ਗਰੰਟੀ ਦਾਂਗੇ ਆਪਾਂ।
ਚਲੋ ਇਹ ਆ ਵੀ ਉਹ ਤੇ ਫਿਰ ਸਾਂਭਦੇ ਹਨਾ ਕਿਸੇ ਦਾ, ਉਹ ਤੇ ਆਪਣਾ ਕੋਈ ਅੰਦਾਜ਼ਾ ਲਾਵੇ।
ਸਾਂਭ ਤੇ ਉਹ ਤੇ ਸਾਂਭ ਚਲੋ ਕਰਨੀ ਪੈਣੀ ਡੰਗਰ ਖੜਨਾ ਤੇ।
ਇਹ ਤੇ ਜੇ ਹੁਣੇ ਸੂਈ ਆ, ਪਿੱਛੋਂ ਆਈ ਆ, ਤੁਸੀਂ ਵੀ ਗਾਂਹ ਦੇ ਦੇਣੀ ਆ ਕਿ।
ਹਾਂਜੀ ਹਾਂਜੀ। ਹਾਂ, ਬਿਲਕੁਲ ਬਿਲਕੁਲ, ਪਰ ਚਲੋ ਪਤਾ ਲੱਗ ਜਾਂਦਾ ਡੰਗਰ ਦੇ ਹਨਾ, ਅਕਸਰ ਹੁੰਦੇ ਚੰਗੇ ਅੱਖਰ ਆ ਝੋਟੀ ਦੇ।
ਹਾਂਜੀ ਅੰਦਾਜ਼ਾ ਹੀ ਆ ਵੀ ਜਿਹੜਾ ਇੰਨਾ ਕੱਢ ਸਕਦੀ ਆ।
ਹਾਂਜੀ ਹਾਂਜੀ, ਇੰਨਾ ਕੱਢ ਸਕਦੀ ਆ।
ਤੇ ਇਹ ਕਿੰਨੇ ਦੀ ਦੇਣੀ ਆ?
ਮੈਂ ਤਾਂ ਤੁਹਾਨੂੰ ਦੱਸਿਆ ਵਾ ਵੀ ਇੰਨੇ ਕੁ ਦੀ ਦੇ ਦੀ ਇੱਕ ਪੰਜੀ ਪੁੰਜੀ ਦੀ, ਉਦਾਂ ਮੁੱਲ ਇੱਕ ਪੈਂਤੀ ਚਾਲੀ ਵੀ ਕਰੀਦਾ ਜੀ ਇਹਦਾ। ਝੋਟੀ ਸੋਹਣੀ ਆ, ਕੱਦ ਕਾਠ ਵਾਲੀ, ਉਦਾਂ ਵੀ ਸਿੰਗ ਮੂੰਹ ਦੀ ਸਾਫ ਆ, ਥਣ ਥੁਣ ਵੀ ਚੰਗਾ ਲੱਗਾ।
ਨਹੀਂ, ਉਹ ਤੇ ਚਲੋ ਫੱਬਦੀ ਆ ਝੋਟੀ। ਹਾਂਜੀ ਹਾਂਜੀ।
ਹਾਂਜੀ, ਸੋਹਣੀ ਆ ਝੋਟੀ, ਸੂਏ ਚਾਰ ਪੀਣ ਵਾਲੀ ਆ।
ਦੂਸਰੇ ਪਾਸੇ ਤੋਂ ਵੀ ਥਣ ਦੇਖ ਸਕਦੇ ਹੋ, ਇਹਦੀ ਵੀ ਗਾੜ ਚੰਗੀ ਨਿਕਲਣੀ ਆ।
ਹਾਂਜੀ,
ਇੱਕੋ ਗੱਲ ਕਰੀਏ ਫਿਰ, ਇਹਦਾ ਵੀ ਪੰਜ ਹੀ ਛੱਡੀਏ, ਇੱਕ ਵੀਹ ਦੀ ਜਾਂਦੀ ਆ।
ਤੁਸੀਂ ਦੱਸ ਦਿਓ ਕੀ। ਜਾਓ ਇੱਕ ਵੀਹ ਦੀ ਕਰ ਦਿੰਦੇ ਆ ਹਰਪ੍ਰੀਤ ਜੀ, ਪਰ ਕੋਈ ਯਾਦ ਕਰੂਗਾ ਵੀਰ ਝੋਟੀ ਖੜੂਗਾ ਤੇ ਰੂਹ ਵਾਂਗੂ ਆਉਂਦੀ ਆ ਤੇ ਪੋਲੀ ਤਸੱਲੀ ਕਰਾ ਕੇ ਦੇਵਾਂਗੇ ਆਪਣੇ ਘਰੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ,
ਤੇ ਬਾਕੀ ਇਹਦਾ ਵੀ ਹੁਣੇ ਬੱਚਾ ਲਾ ਕੇ ਪਸਮਾਤੀ ਹੈ ਵੀ,
ਆ ਮਾਰੇ ਧਾਰ ਮਾਰ ਕੇ ਵਿਖਾ ਦੇ।
ਇਹਦਾ ਵੀ ਚਵਾ ਦਿਖਾ ਦਿਓ।
ਲਓ ਜੀ, ਆ ਜਾਓ। ਬਹੁਤ ਸੋਹਣੀ ਪੋਲੀ ਧਾਰ ਆ, ਰੂੰ ਜਿੱਦਾਂ ਹੁੰਦਾ ਨਾ ਇਦਾਂ ਆਉਂਦੀ ਹੈ। ਦੇਖੋ, ਕੋਈ ਛੱਟਾ ਨਹੀਂ ਆ, ਛੱਟਾ ਨਹੀਂ ਲਾਊਗੀ ਸਾਡੀ ਮਹੀਂ ਕੋਈ ਵੀ, ਇਹ ਗੱਲ ਦੀ ਆਪਣੀ ਗਰੰਟੀ ਹੋਊਗੀ।
ਠੀਕ ਆ,
ਜਿਹੜਾ ਵੀ ਕੋਈ ਵੀਰ ਖੜੇ ਉਹ ਗੱਲ ਦੀ ਤਸੱਲੀ ਕਰਾ ਕੇ ਦੇਵਾਂਗੇ। ਆਹ ਵੇਖੋ, ਪੋਲੀ ਧਾਰ ਆਊਗੀ ਜਿੱਦਾਂ ਰੂੰ ਹੁੰਦਾ।
ਠੀਕ ਆ।
ਆਹ ਵੇਖੋ, ਐਰ ਕਹਿੰਦੇ ਮੰਡੀ 'ਚ ਖੜਨੀਆਂ ਝੋਟੀਆਂ ਸਾਰੀਆਂ ਅਸਲ ਤਿਆਰ ਕਰਨ ਦੇ ਹਾਂ, ਪਰ ਅਸੀਂ ਕਿਹਾ ਚੱਲ ਲੋਹੜੀ ਦੀ ਆਫਰ ਇੱਥੇ ਦੇ ਦਈਏ, ਚਲੋ ਕੋਈ ਗੱਲ ਨਹੀਂ ਹਨਾ।
ਅੱਛਾ, ਇੱਥੇ ਮੰਡੀ ਲਾ ਦਈਏ ਘਰੇ ਹੀ।
ਹਾਂਜੀ ਹਾਂਜੀ, ਚਲੋ ਕੋਈ ਵੀਰ ਭਰਾ ਉੱਥੇ ਤੁਹਾਨੂੰ ਪਤਾ ਖਰਚੇ ਵੀਹ ਪੈ ਜਾਂਦੇ ਆ, ਦਸ ਦਸ ਹਜ਼ਾਰ ਮਹੀਂ ਮਹਿੰਗੀ ਹੋ ਜਾਣੀ ਉੱਥੇ ਜਾ ਕੇ।
ਹਾਂਜੀ ਹਾਂਜੀ। ਆਹੋ, ਤੇ ਉਹ ਸਾਰਾ ਫਿਰ ਅਗਲੇ ਬੰਦੇ ਤੇ ਪੈਣਾ ਹੁੰਦਾ ਖਰਚਾ ਸਾਰਾ।
ਹਾਂਜੀ ਹਾਂਜੀ,
ਬਾਕੀ ਇਹ ਵੀ ਝੋਟੀ ਚੰਗੀ ਬਣੀ ਆ ਥੱਲਿਓ,
ਥੱਲੇ ਹੋ ਕੇ ਵਿਖਾ ਦਿਓ ਮਾੜਾ ਯਾਰ ਕੋਈ ਹੁਣ ਨਾ ਇਹ ਦਿਖਾ ਦਿਓ।
ਨਾ ਦੇਖ ਸਕਦੇ, ਇਹ ਵੀ ਛੋਟੇ ਸਿੰਗ ਦੀ ਝੋਟੀ ਆ।
ਹਾਂਜੀ, ਛੋਟੇ ਸਿੰਗ ਦੀ ਪਹਿਲਣ ਕਹਿ ਕੇ ਵੀ ਵੇਚਦੀ ਦੀ ਆ, ਉਦਾਂ ਕੋਈ ਸਿੰਗ ਸੁੰਗ ਨਹੀਂ ਬਣਿਆ, ਵੇਖ ਲਓ ਰੱਬ ਵੱਲੋਂ ਇਦਾਂ ਦਾ ਸਿੰਗ ਆ ਇਹਦਾ।
ਅੱਛਾ,
ਪਹਿਲਣ ਕਹਿ ਕੇ ਵੀ ਵੇਚਦੀ ਦੀ, ਪਰ ਚਲੋ ਹੈ ਦੂਜੇ ਸੂਏ, ਉਦਾਂ ਮੂੰਹੋਂ ਛਿੱਗੀ ਜੇ ਵੀ ਅਜੇ। ਚੈੱਕ ਕਰੋ ਇਹਦੇ ਆਰਡਰ ਕੁਆਲਿਟੀ ਚੈੱਕ ਕਰਾ ਦਿਓ ਮਾੜੀ ਜੀ। ਵੇਖੋ, ਬਹੁਤ ਸੋਹਣਾ ਆਰਡਰ ਲੱਗਾ ਹੈ।
ਆਹ ਦੇਖ ਸਕਦੇ ਜੀ।
ਹਾਂਜੀ, ਦੁੱਧ ਝੋਟੀ ਕਰੂਗੀ ਇਹ ਵੀ ਚੌਦਾਂ ਲਾਗੇ ਤੇ ਤੇਰਾਂ ਚੌਦਾਂ ਹੱਸ ਕੇ ਕਰੀ ਜਾਊਗੀ ਝੋਟੀ।
ਅੱਛਾ,
ਐ ਟਾਈਮ ਇਹ ਥੱਲੇ ਐਵੇਂ ਝੂਠ ਨਹੀਂ ਮਾਰਨਾ, ਦਸਾਂ ਤੋਂ ਵੱਧ ਆ ਗਿਆਰਾਂ ਕਿਲੋ ਦੁੱਧ ਜਿਹੜਾ ਪੱਕਾ ਹੋਊਗਾ।
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਹੋ ਗਿਆ ਜੇ ਹਫਤਾ ਹੋਈ ਗਿਆ ਜੇ ਸੂਈ ਨੂੰ।
ਹਫ਼ਤਾ ਹੋ ਗਿਆ ਵਾ।
ਹਾਂਜੀ ਹਾਂਜੀ, ਆਹ ਬੱਚਾ ਜੇ ਨਾੜੂ ਇਹਦਾ ਵੀ ਨਾਲ ਜੇ ਥੱਲੇ ਕਰਕੇ ਵਿਖਾ।
ਨਾੜੂ ਇਹਦਾ ਵੀ ਬੱਚੇ ਸਾਰਿਆਂ ਦੇ ਨਾੜੂ ਜਿਹੜੇ ਨਾਲ ਹੀ ਆ, ਤਾਜ਼ੇ ਹੀ ਆ ਬੱਚੇ ਜਿਹੜੇ ਸਾਰੇ।
ਹਾਂਜੀ, ਤਾਜੇ ਤਾਜੇ ਬੱਚੇ ਆ ਜੀ।
ਤੇ ਇਹ ਦੁੱਧ ਤਰ੍ਹਾਂ ਕਿੰਨਾ ਕਰੀ ਜਾਊਗੀ?
ਤੇਰਾਂ ਚੌਦਾਂ ਹਜ਼ਾਰ ਹਰਪ੍ਰੀਤ ਜੀ ਹੱਸ ਕੇ ਦਊਗੀ ਨਾ, ਇਹਨਾਂ ਦੁੱਧ ਇਹੋ ਜਿਹੀ ਝੋਟੀ ਨੂੰ ਕੀ ਜਾਂਦਾ, ਯਾਦ ਨਸਲ ਵਾਲੀ ਝੋਟੀ ਆ।
ਅੱਛਾ, ਤੇ ਇਹਦਾ ਮੁੱਲ ਫਿਰ
ਮੁੱਲ ਇਹਦਾ ਉਹਦਾ ਤੇ ਵੀਹ ਵੂਹ ਵੀ ਕਰੀਦਾ, ਚਲੋ ਪੰਦਰਾਂ ਵੀ ਦਸ ਦੀ ਦੇ ਦਈਏ।
ਦਸ ਦੀ ਦੇਣੀ ਆ?
ਨਾ ਕਰੋ ਤੁਸੀਂ ਪੰਜ ਪੰਜ ਹੀ ਡਾਈ ਜਾਂਦੇ ਜੀ, ਮੁੜ ਕੇ ਸਿੱਧੇ ਹੀ ਹੋਣਾ ਜੀ ਮਹਾ। ਠੀਕ ਆ,
ਅਜੇ ਤੇ ਡਾਉਣਾ ਪੰਜ, ਅਜੇ ਤੇ ਡਾਇਆ ਨਹੀਂ ਆ।
ਚਲੋ ਮਰਜ਼ੀ ਤੁਹਾਡੀ, ਜਿੰਨਾ ਕਹੋਗੇ ਕਰ ਲੈਂਦੇ ਆ।
ਜਾਣਦੇ ਵੀ ਇੱਕ ਪੰਜ ਦੀ ਪੂਰੇ ਦੀ ਫਿਰ।
ਜਾਓ ਜਾਣ ਦਿਓ, ਇੱਕ ਪੰਜ ਦੀ ਦੇ ਦਾਂਗੇ, ਠੀਕ ਹੈ ਕਿ ਨਹੀਂ?
ਠੀਕ ਹੈ ਜੀ, ਠੀਕ ਆ।
ਪੰਜ ਚੋਂ ਫਿਰ ਛੋਟ ਛਾੜ ਕਰਾਂਗੇ। ਬਹੁਤ ਸੋਹਣੀ ਝੋਟੀ, ਜਿਹੜੀ ਕੋਈ ਖੜੂਗਾ ਸਾਰੀਆਂ ਝੋਟੀਆਂ ਯਾਦ ਹੀ ਕਰਨ ਵਾਲੀਆਂ, ਸਾਰੀਆਂ ਚੰਗੀਆਂ।
ਸੋਹਣੀਆਂ ਝੋਟੀਆਂ ਵਾ। ਚਲੋ
ਹਾਂਜੀ, ਦਿਨ ਦਿਹਾੜ ਤੁਹਾਨੂੰ ਪਤਾ ਡੰਗਰ ਚੰਗੇ ਦੇਣੇ ਆ।
ਹਾਂਜੀ ਹਾਂਜੀ। ਤੇ ਆ ਮੱਝ ਦੇ ਮਗਰ ਕੱਟੀ ਜੇ?
ਹਾਂਜੀ, ਆਹ ਸਾਡਾ ਪਾਪਾ ਪਾਪਾ ਸਾਡਾ ਮਾੜਾ ਜਿਹਾ ਵਿਖਾ ਦਿਓ।
ਠੀਕ ਹੈ,
ਪਾਪਾ ਸਾਡਾ ਡੰਗਰਾਂ ਸਾਰੀ ਦਿਹਾੜੀ ਰਾਖੀ ਪਾਪੇ ਨੇ ਕਰਨੀ ਆ, ਡੰਗਰ ਸਾਰੇ ਹੀ ਇਹਦੇ ਆ, ਅਸੀਂ ਤਾਂ ਸਾਹਮਣੇ ਵਾਲੇ ਆ।
ਠੀਕ। ਚਲੋ ਉਹੀ ਸਿਆਣਾ ਬੰਦਾ ਹੋਵੇ ਪਸ਼ੂਆਂ 'ਚ ਤੇ ਫੇਰ ਹੀ ਬਰਕਤ ਹੁੰਦੀ ਜੇ।
ਬਿਲਕੁਲ ਅਸੀਂ ਸਾਹਮਣੇ ਵਾਲੇ, ਸਾਰੀਆਂ ਮੱਝਾਂ ਪਾਪੇ ਦੀਆਂ ਹੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹਨਾਂ ਦੀ ਕਿਰਪਾ ਨਾਲ ਹੀ ਆ।
ਅੱਗੇ ਆਹ ਝੋਟੀ ਵਿਖਾ ਦਈਏ, ਬਿਲਕੁਲ ਤਾਜੀ ਸੂਈ ਜੇ ਅਜੇ,
ਇਹ ਵੀ ਤਾਜੀ ਸੂਈ ਜਾਂਦੀ,
ਇਹਨੂੰ ਅੱਜ ਤੀਜਾ ਦਿਨ ਆ, ਦੂਜਾ
ਦੂਜਾ ਦੂਜਾ ਕੁ ਦਿਨ ਜੇ ਤੀਜਾ ਅਜੇ ਤੇ
ਇਹਦਾ ਵੀ ਨਾੜੂ ਬਿਲਕੁਲ ਨਾਲ ਹੀ।
ਤੀਜਾ ਦਿਨ
ਲੱਪਾ ਲੁੱਪਾ ਲਾਇਆ ਝੋਟੀ ਨੇ, ਪੂਰਾ ਲੱਪਾ ਨਹੀਂ ਪੁੱਟਿਆ ਜੀ।
ਅੱਛਾ, ਸੂਆ ਕਿੰਨਵਾਂ ਇਹਦਾ?
ਬਹੁਤ ਸੋਹਣਾ ਚਵਾ ਇਹਦਾ ਵੀ। ਮੈਂ ਤੁਹਾਨੂੰ ਸੂਆ ਇਹਦਾ ਦੂਜਾ ਹਜ਼ਾਰ ਪ੍ਰੀਤ ਜੀ।
ਦੂਸਰਾ ਦਿਖਾ ਦਿਓ ਇਹਦਾ ਵੀ ਚਵਾ ਫਿਰ।
ਹਾਂਜੀ, ਧਾਰਾ ਮਾਰ ਕੇ ਦਿਖਾ ਦਈਏ ਜੀ। ਬੜਾ ਸੋਹਣਾ ਥਣ ਲੱਗਾ ਅਗਲਾ, ਵੇਖੋ ਕਿੱਥੇ ਗਿੱਠ ਗਿੱਠ ਦੇ ਥਣ ਲੱਗਾ। ਮਗਰਲਾ ਵੀ ਬਹੁਤ ਸੋਹਣਾ ਲੱਗਾ ਗੈਪ ਤੇ, ਆਹ ਵੇਖੋ।
ਆਹ ਦੇਖ ਸਕਦੇ,
ਹਾਂਜੀ, ਆਹ ਵੇਖੋ, ਆਹ ਬਹੁਤ ਸੋਹਣਾ ਚਵਾ, ਮੈਂ ਨਾ ਇੱਕ ਨੰਬਰ ਦਾ ਚਵਾ ਵੇਖੋ।
ਚਵਾ ਇਹਦਾ ਵੀ ਚੰਗਾ ਹੈ।
ਐ ਆਊਗੀ ਜਿੱਦਾਂ ਐ ਨਲਕੇ ਵਾਂਗੂ ਤੇ ਆਉਂਦੀ ਆ ਤੇ ਬਹੁਤ ਰੂਆਂ ਵਾਂਗੂ ਭੋਲਾ, ਬਹੁਤ ਸੋਹਣਾ ਚਵਾ।
ਠੀਕ।
ਇਹਨੂੰ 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 ਠਹਿਰ
ਹਾਂਜੀ, ਚਵਾ ਨਹੀਂ ਕਿਸੇ ਝੋਟੀ ਦਾ ਮਾੜਾ ਹੋਊਗਾ।
ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਇਹ ਵੀ ਝੋਟੀ ਆਪਾਂ ਦੇਖ ਸਕਦੇ ਹਾਂ, ਪੂਰੀ ਜੰਮੀ ਪਲੀ।
ਹਾਂਜੀ ਹਾਂਜੀ, ਬਹੁਤ ਥਣ ਵੇਖੋ ਕਿੱਥੇ ਲੱਗਾ ਜੀ ਇਹਦਾ।
ਲੈ ਜਾਓ ਸਿੱਧੀ, ਲੈ ਜਾਓ ਇੱਕ ਵਾਰੀ। ਅੱਜ ਲੈ ਆਓ ਜੀ। ਆਹ ਦੇਖ ਸਕਦੇ ਹਵਾਨਾ ਇਹਦਾ।
ਵੇਖੋ ਹਰਪ੍ਰੀਤ ਜੀ, ਅਡਰ ਬਹੁਤ ਸੋਹਣਾ ਲੱਗਾ ਅਜੇ ਤੇ ਨਾ ਥੋੜਾ ਝੋਟੀ ਲੱਪਾ ਲੱਗੀ ਆ।
ਹਾਂਜੀ।
ਜਿੱਦਣ ਸੂਈ ਉਦਣ ਦੀ ਆਪਣੇ ਕੋਲ ਵੀਡੀਓ ਆ ਗਈ, ਝੋਟੀ ਬਹੁਤ ਸੋਹਣੀ ਬਣੀ। ਜੇ ਉਦਣ ਦੀ ਕੋਈ ਵੀਡੀਓ ਵੇਖੇ ਤੇ ਕੋਈ ਵੀਰ ਕਹੂਗਾ ਵੀਹ ਕਿਲੋ ਦੁੱਧ ਕੱਢੂਗੀ ਝੋਟੀ।
ਅੱਛਾ।
ਬਹੁਤ ਸੋਹਣੀ ਝੋਟੀ ਬਣੀ, ਥੋੜਾ ਜਿਹਾ ਸੂ ਕੇ ਲੱਪਾ ਲੱਗੀ, ਠੰਡ ਠੁੰਡਿਆ ਤੁਹਾਨੂੰ ਪਤਾ ਆ।
ਹਾਂਜੀ ਹਾਂਜੀ।
ਹਾਂਜੀ, ਉਹਦਾ ਕਰਕੇ। ਤੇ ਬਾਕੀ ਹੁਣ ਆ ਪੱਠੇ ਪੁੱਠੇ ਫੁੱਲ ਚੁੱਕਣ ਡਿਆ ਵੀ ਆ, ਕਾਇਮ ਆ ਇਸ ਟਾਈਮ।
ਤੇ
ਇਹਦੇ ਥੱਲੇ ਬੋਲਾ ਆਪਾਂ ਹਰਪ੍ਰੀਤ ਜੀ ਬਾਰਾਂ ਤੇਰਾਂ ਕਿਲੋ ਚੋ ਕੇ ਦੇਵਾਂਗੇ, ਤੇ ਦੁੱਧ ਝੋਟੀ ਸੋਲਾਂ ਸਤਾਰਾਂ ਕਿਲੋ ਨਾ ਕੱਢੇ ਇਹ ਗੱਲ ਦੀ ਗਰੰਟੀ ਹੋ, ਬਾਕੀ ਅਗਲੇ ਦੀ ਸੇਵਾ ਤੇ ਡਿਪੈਂਡ ਆ ਬਿਲਕੁਲ ਹਨਾ।
ਅੱਛਾ। ਹਾਂਜੀ ਹਾਂਜੀ।
ਤੇ ਆਪਣੇ ਘਰੋਂ ਆਪਾਂ ਇੰਨਾ ਬਾਰਾਂ ਤੇਰਾਂ ਕਿਲੋ ਬੋਲਾ ਚੌਥੇ ਜੇ ਚੌਥੇ ਦਿਨ ਦੀ ਸੂਈ ਤੇ ਚਵਾ ਦਾਂਗੇ।
ਇਹ ਆ ਵੀ ਚਲੋ ਕੋਈ ਆਪਣਾ ਅੰਦਾਜ਼ੇ ਨਾਲ ਨਾ ਆਪਣਾ ਸਾਂਭ ਵੇਖ ਕੇ ਖੜੇ ਵੀ ਇੰਨਾ ਕਹੀਂ ਦੁੱਧ ਚਵਾ ਸਕਦੇ ਆ ਕਿ ਨਹੀਂ।
ਹਾਂ ਵਾਹ ਜੀ, ਝੋਟੀ ਤੇ ਬਹੁਤ ਸੋਹਣੀ ਆ, ਮਤਲਬ ਘਰ ਰੱਖਣ ਵਾਲੀ ਝੋਟੀ, ਏਡੀ ਸੋਹਣੀ ਝੋਟੀ ਆ।
ਹਾਂਜੀ ਹਾਂਜੀ।
ਬਾਕੀ ਜਿਹੜਾ ਵੀ ਆਊਗਾ ਤੇ ਮਨ ਨੂੰ ਵੀ ਇਹੋ ਲੱਗੂਗੀ ਆਣ ਕੇ, ਏਡੀ ਸੋਹਣੀ ਝੋਟੀ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਇਹਦਾ ਇੱਕ ਸੱਠ ਸੁੱਠ ਕਰੀਦਾ ਜੀ ਉਹਦਾ, ਡੇਢ ਦੀ ਦੇ ਦਈਏ।
ਇਹਦਾ ਤੇ ਇਹਦਾ ਤੇ ਡੇਢ ਹੀ ਟਪਾਤਾ ਤੁਸੀਂ ਤੇ।
ਨਹੀਂ, ਝੋਟੀ ਵੀ ਵੇਖੋ ਨਾ ਬਹੁਤ ਸੋਹਣੀ, ਬੇਲ ਬੂਲ ਵੇਖੋ ਤੁਸੀਂ ਝੋਟੀ ਜੇ ਮੂੰਹੋਂ ਛਿੱਗੀ ਜੀ।
ਅੱਛਾ।
ਹਾਂਜੀ, ਤੇ ਬਾਕੀ ਇਹ ਆ ਵੀ ਫੱਬਦੀ ਆ ਝੋਟੀ, ਇਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਬਾਹਰ, ਚੰਗੇ ਟੀਕੇ ਦੀ ਆ।
ਇਹ ਆ ਵੀ ਝੋਟੀ ਫੱਬਦੀ ਆ, ਇਹ ਨਹੀਂ ਤੇ ਮਗਰ ਕੱਟੀ ਵੀ ਚੰਗੇ ਟੀਕੇ ਦੀ ਆ। ਤੇ ਆਹ ਦੇਖ ਸਕਦੇ ਜੀ, ਚੰਗੀ ਜੰਮੀ ਪਲੀ।
ਬਾਕੀ ਉਹ ਜਿਹੜੇ ਬੰਦਿਆਂ ਕੋਲ ਹਰਪ੍ਰੀਤ ਝੋਟੀ ਆਈ ਨਾ, ਉਹ ਬਰੀਡ ਤੇ ਕੰਮ ਕਰਦੇ ਸੀ ਜੀ।
ਹਾਂਜੀ।
ਐਵੇਂ ਆਪਾਂ ਝੂਠ ਮਾਰੀਏ, ਸਾਨੂੰ ਪਤਾ ਨਹੀਂ ਕਿਹਦੀ ਮਤਲਬ ਕੱਟੀ ਕਿਹਦੀ ਜਾਂ ਗਾੜੀ ਜਾਂ ਇਹਨੂੰ ਕਿਹਦਾ ਟੀਕਾ ਲੱਗਾ, ਆਪਾਂ ਪੁੱਛਿਆ ਨਹੀਂ ਉਹਨਾਂ ਨੂੰ।
ਠੀਕ ਹੈ। ਅੱਛਾ।
ਬਾਕੀ ਕੰਮ ਬੰਦੇ ਬਰੀਡ ਤੇ ਕਰਦੇ, ਤੁਸੀਂ ਸਿਆਣੇ ਜੇ ਵੇਖੋ ਝੋਟੀ ਇਹੋ ਜੀ ਬਹੁਤ ਘੱਟ ਮਿਲਦੀ।
ਜੇ ਅੱਜ ਹੀ ਗੱਲ ਇੱਕੋ ਵਾਰੀ ਇੱਕੋ ਗੱਲ ਕਰੀਏ ਤੇ ਮੁਕਾਈਏ।
ਤੁਸੀਂ ਦੱਸ ਦਿਓ ਫਿਰ ਹਰਪ੍ਰੀਤ, ਮੈਂ ਬਿਲਕੁਲ ਯਾਰੀ ਦਾ ਡੇਢ ਦੀ ਦੇ ਦਈਏ,
ਪੰਜ ਹੀ ਇਹਦਾ ਛੱਡੀਏ ਵੀ ਜਾਂਦੀ ਹੈ ਪੂਰੇ ਪੰਤਾਲੀ ਦੇ।
ਪੰਤਾਲੀ ਦੀ ਦੇ ਦਿੰਦੇ ਚਲੋ, ਹੋਰ ਦੋ ਹਜ਼ਾਰ ਛੱਡ ਦਿੰਦੇ, ਤਰਤਾਲੀ ਦੀ ਦੇ ਦਾਂਗੇ,
ਅੱਛਾ, ਇੱਕ ਲੱਖ ਤੇ ਤਰਤਾਲੀ ਹਜ਼ਾਰ ਦੀ ਦੇ ਦੋਗੇ ਹਨਾ?
ਦੇ ਦਾਂਗੇ ਜਾਓ ਉਹ ਦੋ ਹਜ਼ਾਰ ਮੈਂ ਸਗੋਂ ਹੋਰ ਘਟਾਤਾ ਜੀ, ਠੀਕ ਹੈ ਕਿ ਨਹੀਂ?
ਠੀਕ ਹੈ। ਇਹ 'ਚ ਇਹ ਆ ਵੀ ਚਲੋ ਕੋਈ ਵੀਰ ਆਪਣਾ।
ਹਾਂ ਬਸ ਬਸ, ਬਾਕੀ ਕੋਈ ਵੀਰ ਫੋਨ ਲਾਏ ਮਾਨਦਾਨ ਆਪਾਂ ਪੂਰਾ ਕਰਾਂਗੇ, ਚਲੋ ਦਿਨ ਦਿਹਾੜ ਆਉਣ ਡਿਆ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਜਿਹੜਾ ਵੀਰ ਆਪਣੇ ਕੋਲ ਇੱਕ ਵਾਰੀ ਡੰਗਰ ਖੜਦਾ ਆ, ਉਹ ਵੀਰ ਦੋਹਰੇ ਵੀ ਆਉਂਦਾ ਆ, ਕਿਸੇ ਨਾਲ ਧੋਖੇ ਵਾਲਾ ਕੰਮ ਨਹੀਂ ਹੈਗਾ ਵੀ ਇੱਕ ਟਾਈਮ ਚੋ ਕੇ ਤੇ ਵਿਖਾ ਦਿਓ, ਬਾਅਦ ਚ ਦੁੱਧ ਜਿੰਨਾ ਦੱਸਾਂਗੇ ਓਨਾ ਨਿਕਲੂਗਾ ਜੋ ਵੀਡੀਓ ਤੇ ਦੱਸਿਆ ਹੋਊਗਾ।
ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਤੁਹਾਨੂੰ ਪਤਾ ਝੂਠ ਬੋਲ ਕੇ ਮੁੜ ਕੇ ਲਾਹਨਤਾਂ ਲੈਣੀਆਂ, ਅਗਲੇ ਕੋਈ ਫਾਇਦਾ ਕੀ ਹੈ।
ਆ ਨਹੀਂ, ਉਹ ਬਰਕਤ ਵੀ ਨਹੀਂ ਹੈਗੀ ਨਾ ਫਿਰ।
ਬਿਲਕੁਲ ਆਪਣੇ ਕੋਲ ਜਿਹੜੇ ਵੀਰਾਂ ਨੇ ਦੂਰ ਸੰਗਰੂਰ ਝੋਟੀਆਂ ਗਈਆਂ, ਧੂਰੀ ਗਈਆਂ, ਆਪਣੇ ਕੋਲ ਝੋਟੀਆਂ ਠੀਕ ਹੈ, ਬਠਿੰਡੇ ਜਾਂਡੀਆਂ, ਤੁਹਾਨੂੰ ਪਤਾ ਤੁਸੀਂ ਸਿਆਣੇ ਜੀ।
ਹਾਂ ਹਾਂਜੀ।
ਪਿਛਲੀ ਵੀਡੀਓ 'ਚ ਵੀ ਗਈਆਂ
ਪਿਛ- ਪਿਛਲੀ ਵੀਡੀਓ 'ਚ ਦੋ ਗਈਆਂ ਸੰਗਰੂਰ।
ਠੀਕ ਆ।
ਠੀਕ ਆ, ਬਾਕੀ ਜਿਹੜੇ ਵੀਰ ਆਪਣੇ ਕੋਲ ਖਾਂਦੇ ਨਾ, ਪੰਜ ਪੰਜ ਛੇ ਛੇ ਝੋਟੀਆਂ ਲੈ ਗਏ ਆ।
ਹਾਂਜੀ। ਬਾਕੀ ਇਹ ਆ ਵੀ
ਇੱਕੋ ਅਸੂਲ ਰੱਖਿਆ ਹਰਪ੍ਰੀਤ ਜੀ ਵੀ ਝੂਠ ਦੁੱਧ ਦਾ ਨਹੀਂ ਮਾਰਨਾ, ਬਾਕੀ ਹਰ ਕੁਝ ਅਗਲੇ ਦੇ ਸਾਹਮਣੇ ਹੁੰਦਾ।
ਹਾਂਜੀ ਹਾਂਜੀ, ਨਾਲੇ ਇਹ ਆ ਸੂਈਆਂ ਸਵਾਈਆਂ ਵਾ, ਦੁੱਧ ਦੇ ਚਵਾਈ ਹੋ ਜਾਣ, ਤਸੱਲੀ ਕਰਕੇ ਖੜ।
ਬਿਲਕੁਲ ਇਹ ਅਸੂਲ ਰੱਖਿਆ ਪੱਕਾ ਆਪਣਾ। ਸੂਈਆਂ ਸਵਾਈਆਂ ਆਪਣੇ ਤਸੱਲੀ ਕਰਕੇ ਖੜੇ, ਜੇ ਕੋਈ ਵੀਰ ਦੂਰੋਂ ਆ ਤੇ ਵੀਡੀਓ ਕਾਲ ਤੇ ਚਵਾ ਕੇ ਲੀਟਰ ਮਾਰ ਸਕਦਾ, ਕੰਡੇ ਤੇ ਤੋਲ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਬਿਲਕੁਲ ਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਖ ਚਾਖ ਕੇ ਤਸੱਲੀ ਕਰਕੇ ਖੜਿਆ ਕਰੋ ਜੀ।